ਮਹਾਮਾਈ ਦਾ ਜਾਗਰਣ ਤੇ ਇਸ ਵਾਰ ਫਿਰ ਸੋਢੀ ਟੈਂਟ ਹਾਊਸ ਤੇ ਹੋਣ ਜਾ ਰਹੇ ਨੇ, 11 ਗਰੀਬ ਲੜਕੀਆਂ ਦੀਆਂ ਸ਼ਾਦੀਆਂ ਵਿਆਹ ਹੋਣ ਜਾ ਰਹੇ ਨੇ। ਇਸ ਵਾਰ ਫਿਰ ਤੁਹਾਨੂੰ ਦੱਸ ਦਿੰਦੇ ਹੈਗੇ ਆ, ਨੇੜੇ ਟਰੱਕ ਯੂਨੀਅਨ ਗੁਰੂ ਹਰਸਹਾਏ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਵਿਆਹ ਕਰਵਾਏ ਜਾ ਰਹੇ ਨੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਫਿਰ। ਤੇ ਲੰਗਰ ਮੈਂ ਦੱਸ ਦਿਆਂ ਤੁਹਾਨੂੰ, 51 ਤਰ੍ਹਾਂ ਦੇ ਲੰਗਰ ਲੱਗਣੇ ਨੇ ਤੇ 5, 6, 7 ਯਾਨੀ 21, 22 ਤੇ 23 ਸਾਉਣ ਦਾ ਇਹ ਵੱਡਾ ਭੰਡਾਰਾ ਗੁਰੂ ਹਰਸਹਾਏ ਦੇ ਵਿੱਚ ਫੇਰ ਹੋਣ ਜਾ ਰਿਹਾ। ਤੇ ਨਿਊ ਸੋਢੀ ਟੈਂਟ ਹਾਊਸ ਤੇ ਜਿੱਥੇ ਜਾਗਰਣ ਹੋਊਗਾ ਤੇ ਜਾਗਰਣ ਵਾਲੇ ਦਿਨ ਵੀ ਇਹ ਸਾਰੇ ਵਿਆਹ ਹੋਣਗੇ ਰਾਤ ਨੂੰ ਇਸੇ ਜਗ੍ਹਾ ਤੇ, ਜਿਸ ਜਗ੍ਹਾ ਤੇ ਖੜੇ ਆ ਇਸੇ ਜਗ੍ਹਾ ਤੇ ਰੋਡ ਤੇ ਤੁਸੀਂ ਦੇਖਦੇ ਹੋ। ਪਿਛਲੇ ਸਾਲ ਵੀ 3 ਦਿਨ ਲਗਾਤਾਰ ਭੰਡਾਰਾ ਚੱਲਿਆ ਸੀ ਤੇ ਇਸ ਵਾਰ ਫਿਰ ਇਹ ਭੰਡਾਰਾ ਚੱਲਣ ਵਾਲਾ ਹੈ ਤੇ 11 ਲੜਕੀਆਂ ਦੇ ਵਿਆਹ ਹੋਣੇ ਆ। ਤੇ ਵਿਆਹਾਂ ਦੇ ਲਈ ਜਿਨ੍ਹਾਂ ਪਰਿਵਾਰਾਂ ਦੇ ਵਿਆਹ ਹੋਣੇ ਆ, ਉਹ ਪਰਿਵਾਰ ਬਕਾਇਦਾ ਸੋਢੀ ਟੈਂਟ ਹਾਊਸ ਗੁਰੂ ਹਰਸਹਾਏ ਪਹੁੰਚੇ ਆ। ਬੁੱਕ ਜਿਹੜੇ ਹੈਗੇ ਆ ਵਿਆਹ ਉਹ ਕਰਾਏ ਜਾ ਰਹੇ ਆ, ਕਿੰਨਾ ਕਿੰਨਾ ਪਰਿਵਾਰਾਂ ਦੇ ਹੈਗੇ ਆ, ਕੀ ਕੁਝ ਇਸ ਵਿੱਚ ਖਾਸ ਰਹਿਣ ਵਾਲਾ ਹੈ, ਗੱਲਬਾਤ ਕਰ ਲੈਂਦੇ ਆ ਸੋਢੀ ਸਾਹਿਬ ਨੇ। ਕਾਫੀ ਖਰਚਾ ਵੀ ਆਉਂਦਾ ਹੈ ਇਦਾਂ ਦੇ ਸਮਾਗਮ ਕਰਾਉਣ ਤੇ, 11 ਲੜਕੀਆਂ ਦੇ ਜਦੋਂ ਵਿਆਹ ਕਰਦੇ ਆ ਤਾਂ ਜਾਣਕਾਰੀ ਜਿਹੜੀ ਹੈ ਉਹ ਸੋਢੀ ਸਾਹਿਬ ਤੋਂ ਹੀ ਲੈ ਲੈਂਦੇ ਆ। ਸੋਢੀ ਸਾਹਿਬ, ਸਭ ਤੋਂ ਪਹਿਲਾਂ ਦੱਸੋ, ਡੈਰੀ ਲਾਈ ਬੈਠੇ ਹੋ ਤੇ ਕੀ ਕੁਝ ਹੋਣਾ ਜੀ?
ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਮਾਤਾ ਦੀ, ਸਤਨਾਮ ਸ਼੍ਰੀ ਵਾਹਿਗੁਰੂ। ਬਾਈ ਜੀ ਸਾਰਿਆਂ ਨੂੰ ਬੇਨਤੀ ਜੀ, ਸਾਰਿਆਂ ਦਾ ਪਹਿਲੇ ਗੱਲ ਹੈ, ਸਾਡੇ ਸਤਪਾਲ ਜੀ ਪਹੁੰਚੇ ਨੇ ਲਾਈਵ GURUHARSAHAI ਵਾਲੇ। ਪਹਿਲਾਂ ਸਾਰਿਆਂ ਦਾ ਇਹਨਾਂ ਧੰਨਵਾਦ ਜੀ, ਪਰਮਾਤਮਾ ਵਾਹਿਗੁਰੂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਈ ਜੀ ਹਰੇਕ ਵਾਰੀ ਲੰਗਰ ਲਾਈਦਾ ਹੈ, 21ਵਾਂ ਲੰਗਰ ਹੈ ਐਤਕੀ। 109 ਵਿਆਹ ਪਹਿਲਾਂ ਹੋ ਚੁੱਕੇ ਸੀ, ਐਤਕੀ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਨਾਲ 11 ਲੰਗਰ ਐਤਕੀ ਵਿਆਹ ਹੋਰ ਨੇ ਤੇ 51 ਤਰ੍ਹਾਂ ਦਾ ਲੰਗਰ ਹੈ। 5 ਤਰੀਕ ਨੂੰ ਸੁਖਮਨੀ ਸਾਹਿਬ ਦਾ ਪਹਿਲਾਂ ਪਾਠ ਹੈ ਜੀ, ਉਸ ਬਾਅਦ ਤੁਹਾਨੂੰ ਲੰਗਰ ਸਾਹਿਬ ਦੱਸਣਾ ਵਿਸਤਾਰ ਨਾਲ। ਸੁਖਮਨੀ ਸਾਹਿਬ ਦਾ ਪਾਠ, ਹਾਂਜੀ ਹਾਂਜੀ, 5 ਤਰੀਕ ਨੂੰ ਸੁਖਮਨੀ ਸਾਹਿਬ ਦਾ ਪਾਠ ਹੈ ਜੀ, ਨਾਲ ਚਾਹ ਦੇ ਨਾਲ ਰਸ, ਨਾਲ ਦਾਲ ਪ੍ਰਸ਼ਾਦਾ ਜੀ, ਨਾਲ ਲੱਡੂ, ਟੌਫੀਆਂ, ਕਾਪੀਆਂ, ਪੈਨਸਲਾਂ, ਰਬੜ, ਸ਼ਾਰਪਨਰ, ਇਹ ਬੱਚਿਆਂ ਵਾਸਤੇ ਲੰਗਰ ਹੈ ਇੱਕ ਜੀ।
ਅੱਛਾ, ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਜਾਊ।
ਫਿਰ ਲੇਡੀ ਸੂਟ, ਜੈਂਟਸ ਸੂਟ, ਫਰਾਕਾਂ, ਚੱਪਲਾਂ, ਸਾਫੇ, ਚੁੰਨੀਆਂ, ਗਾਨੀਆਂ ਔਰ ਪੈਸਿਆਂ ਦਾ ਲੰਗਰ ਹੈ ਜੀ। ਫਿਰ ਕੁਲਫੀਆਂ ਜੀ, ਫੁੱਲੇ, ਕੜੀ ਚੌਲ, ਸ਼ਗੈਸ਼, ਜਲ ਜੀਰਾ, ਚਾਹ ਨਾਲ ਬ੍ਰੈਡ ਅਗਲੇ ਦਿਨ 6 ਤਰੀਕ ਨੂੰ, ਨਾਲ ਸੇਬ, ਬੱਗੂ ਗੋਸ਼ੇ, ਬਰਫੀ, ਕੁਲਚੇ ਛੋਲੇ ਜੀ, ਗੰਨੇ ਦਾ ਜੂਸ, ਠੰਡਾ, ਕੁਰਕੁਰੇ, ਪਾਪੜ, ਨਿਊਡਲ, ਟਿੱਕੀ, ਪੋਪਕੋਰਨ, ਖੀਰ, ਕੇਲੇ, ਰਸਗੁੱਲੇ, ਪਕੌੜੇ, ਟਿੱਕੀ, ਫਰੂਟੀਆਂ ਦਾ ਲੰਗਰ ਹੈ ਜੀ, ਦਾਲ ਸਬਜ਼ੀ ਦਾ ਲੰਗਰ ਹੈ ਜੀ, ਛੋਲਿਆਂ ਦਾ ਲੰਗਰ ਹੈ, ਇਕੱਲੇ ਭਟੂਰੇ ਛੋਲਿਆਂ ਦਾ, ਮਟਰ ਪਨੀਰ ਪ੍ਰਸ਼ਾਦੇ ਨਾਲ, ਮਿੱਠਾ ਪ੍ਰਸ਼ਾਦ ਜੀ, ਛੋਲਿਆਂ ਦੀ ਸਬਜ਼ੀ ਦਾ ਪ੍ਰਸ਼ਾਦ ਨਾਲ, ਨਾਲ ਪ੍ਰਸ਼ਾਦੇ ਜੀ, ਲੈਮਨ ਜੀਰਾ, ਅਚਾਰ, ਬਦਾਮ, ਕਾਜੂ, ਸੌਗੀ, ਮਖਾਣੇ, ਇਹ ਇੱਕ ਲੰਗਰ ਹੈ ਜੀ, ਜਾਣੀ ਕਿ ਇਹ ਵੀ ਚੱਲੂਗਾ ਖੁੱਲਾ ਲੰਗਰ। ਉਸ ਤੋਂ ਬਾਅਦ ਜੀ ਪੂੜੀਆਂ, ਛੋਲੇ, ਜਲੇਬੀਆਂ, ਬਾਕੀ ਮਾਤਾ ਰਾਣੀ ਦਾ ਕਿਵੇਂ ਹੁਕਮ ਹੋਇਆ, ਇਹ 51 ਲੰਗਰ ਨੇ ਜੀ, 3 ਦਿਨਾਂ 'ਚ 51 ਲੰਗਰ ਚੱਲਣਗੇ।
ਜਿੱਦਣ ਸ਼ਾਦੀਆਂ ਕੀਤੀਆਂ ਜਾਂਦੀਆਂ ਨੇ ਉਦੋਂ ਕੀ ਭੰਡਾਰਾ ਜਿਹੜਾ ਹੈਗਾ?
ਉਸ ਦਿਨ ਹੀ।
ਕੌਣ ਆ ਰਿਹਾ ਹੈ ਇਸ ਵਾਰ?
ਇਹ ਸੋਨੀ ਵੀਰ ਜੀ ਮੁਕਤਸਰ ਵਾਲੇ ਨੇ, ਹਰੇਕ ਵਾਰੀ ਉਹੀ ਆਉਂਦੇ ਨੇ, ਉਹ ਕੋਈ ਪੈਸਾ ਨਹੀਂ ਲੈਂਦੇ, ਉਹ ਸੇਵਾ ਤੌਰ ਤੇ ਆਉਂਦੇ ਨੇ ਹਰੇਕ ਵਾਰੀ, ਕਿਉਂਕਿ ਉਹਨਾਂ ਬੜਾ ਵੱਡਾ ਯੋਗਦਾਨ ਹੁੰਦਾ ਹੈ।
ਤੇ ਇੱਕ ਵੱਡਾ ਲੰਗਰ ਲਾਉਣ ਜਾ ਰਹੇ, ਖੂਨਦਾਨ, ਮਹਾਂਦਾਨ।
ਹਾਂਜੀ, ਇੱਕ 7 ਤਰੀਕ ਨੂੰ ਖੂਨਦਾਨ ਕੈਂਪ ਹੈ ਜੀ। ਸਾਡੇ ਵੀਰ ਜੀ ਉਹਨਾਂ ਕਿਹਾ ਵੀ ਅਸੀਂ ਸਪੈਸ਼ਲ ਆਵਾਂਗੇ ਸਾਰੀ ਟੀਮ ਲੈ ਕੇ, ਖੂਨਦਾਨ ਕੈਂਪ ਵੀ ਉਸ ਦਿਨ 7 ਤਰੀਕ ਨੂੰ ਲਗਾਇਆ ਜਾਏਗਾ। ਤੇ ਭਾਈ ਸਾਰੀ ਸੰਗਤ ਨੂੰ ਬੇਨਤੀ, ਸਾਰਿਆਂ ਨੇ ਪਹੁੰਚਣਾ ਹੈ, ਖੁੱਲੀ ਸੰਗਤ ਕਿੰਨੀ ਮਰਜ਼ੀ ਆਓ, ਕਿਉਂਕਿ ਅਰੇਂਜਮੈਂਟ ਘੱਟੋ ਘੱਟ 15 ਤੋਂ 20 ਹਜ਼ਾਰ ਬੰਦੇ ਦਾ ਅਰੇਂਜਮੈਂਟ ਹੈ ਜੀ। 3 ਦਿਨ ਲੰਗਰ ਚੱਲਣਾ ਜੀ, 24 ਘੰਟੇ ਲੰਗਰ ਹੈ ਜੀ। ਸਾਰਿਆਂ ਨੂੰ ਬੇਨਤੀ ਸੇਵਾਦਾਰਾਂ ਨੂੰ, ਭਾਈ ਕਿੰਨੇ ਸੇਵਾ ਕਰਨੀ ਉਹ ਸੇਵਾ ਕਰ ਸਕਦਾ ਹੈ। ਸਾਡੇ ਅੱਜ ਮੇਰੇ ਵੀਰ ਦੀਪ ਸਿੰਘ ਤੋਂ ਆਏ ਨੇ, ਇਹਨਾਂ ਨੇ 51,000 ਰੁਪਇਆ ਕੁੜੀਆਂ ਦੇ ਲੰਗਰ ਸੇਵਾ ਪਾਈ ਹੈ ਜੀ। ਹੁਣੇ ਹੁਣੇ ਪਹਿਲੀ ਸੇਵਾ ਆਈ ਹੈ 51,000 ਰੁਪਇਆ ਫੌਜੀ ਸਾਹਿਬ ਦੀ।
ਬਾਈ ਜੀ ਹੋਰਾਂ ਨੇ 51,000 ਰੁਪਏ।
ਹਾਂਜੀ, 51,000 ਰੁਪਇਆ ਇਹ ਬਾਈ ਦੀਪ ਸਿੰਘ ਤੋਂ ਨੇ ਗੁਰਪ੍ਰੀਤ ਜੀ। ਇੱਕ 51,000 ਰੁਪਇਆ ਸੇਵਾ ਇਹ ਆਪਣੇ ਫੌਜੀ ਸਾਹਿਬ ਨੇ, ਇੱਕ 1.5 ਲੱਖ ਰੁਪਇਆ ਹੋਰ ਸੇਵਾ ਆਈ ਹੈ ਜੀ। ਇੱਕ 10,300 ਸੇਵਾ ਇੱਕ ਹੋਰ ਹੁਣੇ ਆਈ ਹੈ ਜੀ। ਅੱਜ ਹੀ ਸੇਵਾ ਇਕੱਠੀ ਕੀਤੀ ਹੈ ਜੀ, ਅੱਜ ਹੀ 2.5 ਲੱਖ ਰੁਪਇਆ ਸੇਵਾ 1-1.5 ਘੰਟੇ ਵਿੱਚ ਸੇਵਾ ਆਈ ਹੈ ਜੀ। ਇਹ
ਅੱਛਾ, ਜਿਹੜਾ ਸ਼ਾਦੀਆਂ ਹੋਣੀਆਂ ਨੇ, ਕੀ ਸਮੱਗਰੀ ਜਿਹੜੀ ਹੈ ਭੈਣਾਂ ਨੂੰ ਦਿੱਤੀ ਜਾਣੀ ਹੈ ਜਿਨ੍ਹਾਂ ਦੀ ਵਿਆਹ ਕਰਨਾ ਹੈ, 11 ਵਿਆਹ ਕਰ ਰਹੇ ਹੋ ਜੀ?
ਜੀ ਜੀ ਜੀ, ਇਹ ਵੀ ਦੱਸਣਾ ਜੀ ਮੈਂ ਕਿਹੜਾ ਆਪਾਂ ਸਮਾਨ ਦੇਣਾ ਜੀ। ਇੱਕ ਡਬਲ ਬੈੱਡ ਹੈ ਜੀ, ਦੋ ਗੱਦੇ ਨਾਲ, ਚਾਰ ਕੁਰਸੀਆਂ, ਇੱਕ ਟੇਬਲ, ਪੰਜ ਬਿਸਤਰੇ, 11 ਭਾਂਡੇ, ਇੱਕ ਪੱਖਾ, ਇੱਕ ਅਲਮਾਰੀ, ਇੱਕ ਮੇਕਅਪ ਦੀ ਕਿੱਟ ਦੀ ਸਮਾਨ, ਇੱਕ ਪੇਟੀ, ਇੱਕ ਚੂੜਾ, ਇੱਕ ਉਹ ਕਿਹੜੇ ਹੱਥਾਂ 'ਚ ਪਾਉਂਦੇ ਨੇ, ਕਟਜੀਰਾ ਕੀ ਕਹਿੰਦੇ ਨੇ ਉਹਨੂੰ, ਹਾਂਜੀ, ਇੱਕ ਉਹ ਆ ਜੀ। ਤੇ ਇੱਕ ਬਿਊਟੀ ਪਾਰਲਰ ਤੋਂ ਉਹ ਗੁੜੀਆ ਭੈਣ ਜੀ ਸੇਵਾ ਕਰਦੇ ਹੁੰਦੇ ਨੇ ਵੀ ਸਾਰੇ ਕੁੜੀਆਂ ਇੱਥੇ ਤਿਆਰ ਹੋਣਗੀਆਂ। ਇੱਕ ਬਾਈ ਜੀ ਇੱਕ ਏਸੀ ਸੇਵਾ ਪਾਣਾ ਹੈ, ਉਹ 11 ਕੁੜੀਆਂ ਹੋਣਗੀਆਂ, ਕਿੰਦੀ ਕਿਸਮਤ 'ਚ, ਕਿੰਦੀ ਮਾਤਾ ਰਾਣੀ ਨੇ ਸੁਣੀ, ਉਹਦੀ ਕਿਸਮਤ 'ਚ ਇੱਕ ਏਸੀ ਦੀ ਸੇਵਾ ਵੀ ਕਿਸੇ ਭਰਾ ਨੇ ਕਹੀ ਹੈ, ਉਹ ਏਸੀ ਦੀ ਵੀ ਸੇਵਾ ਪਾਣੀ ਹੈ।
ਪਰਚੀ ਪਾ ਦਿਓਗੇ ਜਿੰਦੀ ਨਿਕਲ ਗਈ?
ਉਹ ਪਰਚੀ ਪਾਵਾਂਗੇ ਜੀ, ਕਿੰਦੀ ਕਿਸਮਤ 'ਚ ਹੋਇਆ, ਕਿਹਦੇ ਧੀ ਦੀ ਜਾਂ ਭੈਣ ਦੀ ਕਿੰਦੀ ਕਿਸਮਤ 'ਚ ਹੋਇਆ, ਮਾਤਾ ਦੀ ਕਿਰਪਾ ਨਾਲ ਉਹਦੀ ਕਿਸਮਤ 'ਚ ਉਹ ਨਿਕਲੂਗਾ ਜੀ।
ਤੇ ਕੀ ਸੁਨੇਹਾ ਹੈਗਾ ਲੋਕਾਂ ਨੂੰ ਇਸ ਭੰਡਾਰੇ ਲਈ?
ਮੇਰਾ ਇਹ ਸੁਨੇਹਾ ਜੀ, ਸਾਰੇ ਪਹੁੰਚੋ ਬਾਈ ਜੀ, ਨਾਲੇ ਸੇਵਾ ਕਰੋ ਤੇ ਮਹਾਰਾਣੀ ਦੀ ਕਿਵੇਂ ਚਿੰਤਾਪੁਰਨੀ ਜਵਾਲਾ ਚਮੰਡਾ ਜੀ ਲੰਗਰ ਲੱਗਦਾ ਹੈ, ਉਵੇਂ ਹੀ ਲੰਗਰ ਲੱਗਣਾ ਜੀ। ਬੇਨਤੀ ਹੱਥ ਜੋੜ ਕੇ ਜੀ, ਸਾਰੇ ਵੀਰ ਪਹੁੰਚੋ। ਜੈ ਮਾਤਾ ਦੀ।
ਹਾਂ ਬਿਲਕੁਲ ਜੀ, ਦਿਖਾ ਦਿੰਦੇ ਹੈਗੇ ਆ, ਇਹ ਸਾਰੇ ਲੋਕ ਜਿਹੜੇ ਇੱਥੇ ਪਹੁੰਚੇ ਆ ਜਿਨ੍ਹਾਂ ਦੇ ਵਿਆਹ ਹੋਣੇ ਆ, ਦੋਨੋਂ ਪਰਿਵਾਰ ਪਹੁੰਚੇ ਹੋਏ ਆ, ਲੜਕੇ ਵਾਲੇ ਵੀ ਤੇ ਲੜਕੀ ਵਾਲੇ ਵੀ। ਤੇ ਵਿਆਹ ਜਿਹੜੇ ਆ ਇਹ ਪੂਰੇ ਇੱਥੇ ਸਵੈ ਘੋਸ਼ਣਾ ਵੀ ਲੱਗਦਾ ਹੈ ਬਕਾਇਦਾ, ਵੀ ਅਸੀਂ ਆਪਦਾ ਰਜ਼ਾਮੰਦਗੀ ਨਾਲ ਕਰ ਰਹੇ ਹਾਂ, ਪੂਰੀ ਕਾਨੂੰਨੀ ਪ੍ਰਕਿਰਿਆ ਦੇ ਜ਼ਰੀਏ ਹੀ ਕੀਤਾ ਜਾਂਦਾ ਹੈ। ਤੇ ਆਨੰਦ ਕਾਰਜ ਕਿੱਥੇ ਕਰਾਏ ਜਾਣੇ ਆ?
ਇਹ ਮੱਘਰ ਸਿੰਘ ਗੁਰਦੁਆਰੇ ਆ ਜੀ।
ਹਰ ਸਾਲ ਉੱਥੇ?
ਹਾਂਜੀ, ਹਾਂਜੀ, ਸਾਰੇ ਹਰੇਕ ਸਾਲ ਮੁੰਡੇ ਸੇਵਾ ਬਹੁਤ ਕਰਦੇ, ਮੱਘਰ ਸਿੰਘ ਵਾਲੇ ਮੁੰਡੇ ਜੀ, ਬੜਾ ਸਹਿਯੋਗ ਹੁੰਦਾ ਉਹਨਾਂ ਦਾ ਜੀ।
ਤੇ ਸਰਪੰਚ ਦਾ ਵੀ ਸਹਿਯੋਗ ਰਹੂਗਾ?
ਹਾਂਜੀ, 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 ਗੁਰਮੀਤ ਸਿੰਘ ਸਰਪੰਚ ਜੋ ਕਹਿੰਦੇ ਲਾਈਵ ਚਲਾਉਣਾ 3 ਦਿਨ ਜੀ ਅਸੀਂ।
ਅੱਛਾ ਜੀ।
ਹਾਂਜੀ, ਹਾਂਜੀ।
ਬਿਲਕੁਲ ਜੀ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ 3 ਦਿਨ ਇਸੇ ਰੋਡ ਤੇ, ਗੋਲੂ ਕਾ ਗੁਰੂ ਹਰਸਹਾਏ ਰੋਡ ਤੇ, ਤੁਹਾਨੂੰ ਪਤਾ ਹੈ ਅੱਗੇ ਵੀ ਭੰਡਾਰਾ ਹੁੰਦਾ ਹੈ ਤੇ 3 ਦਿਨ ਲੰਗਰ ਹੀ ਲੰਗਰ ਇੱਥੇ ਚੱਲਣੇ ਆ। ਤੇ ਇਹਨਾਂ ਲੰਗਰਾਂ ਦੇ ਵਿੱਚ ਸੇਵਾ ਲਈ ਬਾਈ ਹੋਰੀ ਵੀ ਦੀਪ ਸਿੰਘ ਵਾਲੇ ਬਾਈ 51,000 ਰੁਪਇਆ ਦੱਸ ਰਹੇ ਸੀ ਦਿੱਤੇ ਸੇਵਾ ਜੀ।
ਬਸ ਜੀ, ਅਕਾਲ ਪੁਰਖ ਦੀ ਰਜ਼ਾ ਜੀ, ਗੁਰੂ ਰਾਮਦਾਸ ਦਾ ਦਿੱਤਾ, ਵੀਰ ਜੀ ਉਹਨਾਂ ਦਾ ਬਹੁਤ ਸੋਹਣਾ ਉਪਰਾਲਾ ਜਿਹੜਾ ਇਹ ਕਰ ਰਹੇ ਆ, ਲੜਕੀਆਂ ਦੀ ਸ਼ਾਦੀ ਦਾ ਕਰ ਰਹੇ, ਨਾਲ ਕਾਪੀਆਂ ਪੈਨਸਲਾਂ ਦਾ ਵੀ ਲੰਗਰ ਲਾ ਰਹੇ ਆ, ਜਿਹਦੇ ਨਾਲ ਕਿ ਲੋੜਵੰਦਾਂ ਨੂੰ ਸਹਾਇਤਾ ਮਿਲੇ।
ਬਿਲਕੁਲ ਜੀ, ਕਾਪੀਆਂ, ਪੈਨਸਲਾਂ, ਕਿਤਾਬਾਂ ਦਾ ਵੀ ਲੰਗਰ ਹੈ ਤੇ ਦਰਸ਼ਨ ਹੋਰੀ ਸੇਵਾ ਕਰਨਗੇ ਸਾਊਂਡ ਦੀ।
ਹਾਂਜੀ, ਜੈ ਮਾਤਾ ਦੀ ਜੀ। ਹਾਂਜੀ, ਸਾਊਂਡ ਦੀ ਸੇਵਾ ਕਰ ਰਹੇ ਅਸੀਂ ਜੀ, ਕੂਲਰ ਪੱਖਿਆਂ ਦੀ ਸੇਵਾ ਕਰ ਰਹੇ ਹਾਂ ਇੱਥੇ। 5, 6, 7 ਅਗਸਤ ਨੂੰ ਮਾਤਾ ਰਾਣੀ ਦਾ ਖੁੱਲ੍ਹਾ ਭੰਡਾਰਾ ਚੱਲੇਗਾ ਜੀ।
ਬਿਲਕੁਲ ਜੀ, ਇਹ ਦੇਖ ਸਕਦੇ ਹੋ ਜਿਹੜੇ ਪਰਿਵਾਰ ਇੱਥੇ ਪਹੁੰਚੇ ਆ, ਜਿਨ੍ਹਾਂ ਦੇ ਵਿਆਹ ਹੋਣੇ ਆ, ਦੋਨੋਂ ਪਰਿਵਾਰ ਪੂਰਾ ਕਾਨੂੰਨੀ ਪ੍ਰਕਿਰਿਆ ਦੇ ਜ਼ਰੀਏ ਜੋ ਡਾਕੂਮੈਂਟ ਲੱਗਣੇ ਆ ਉਹ ਵੀ ਲਗਾਏ ਜਾਣੇ ਆ। ਰਜ਼ਾਮੰਦਗੀ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ। ਪਿਛਲੀ ਵਾਰ ਤਿੰਨ ਕੀਤੇ ਸੀ?
ਹਾਂ, ਪਿਛਲੀ ਵਾਰ ਛੇ ਸੀ ਜੀ।
ਛੇ ਸੀ।
ਹਾਂਜੀ, ਹਾਂਜੀ। ਪਿਛਲੀ ਵਾਰ। ਹਾਂਜੀ, ਮੇਰੇ ਇੱਕ ਸਮਾਲੇ 'ਚ ਮੈਂ 109, ਮੈਂ ਵਡਿਆਈ ਤੇ ਨਹੀਂ ਕਰਦਾ ਜੀ, 109 ਵਿਆਹ ਹੋ ਚੁੱਕੇ ਨੇ ਜੀ।
109 ਬੰਦੇ ਹੁਣੇ ਲਾਈਵ ਹੋਏ ਹੋਏ ਸੀ।
ਹਾਂਜੀ, 109 ਵਿਆਹ ਹੋ ਚੁੱਕੇ, ਪਹਿਲੇ 11 ਜਣੇ ਹੋ ਗਿਆ ਜੀ। 120 ਯਾਨੀ ਕਿ ਟੋਟਲ ਪਰਮਾਤਮਾ ਦੀ ਕਿਰਪਾ ਨਾਲ 120 ਦੇ ਕੰਨਿਆਦਾਨ ਹੋ ਚੁੱਕੇ।
ਖੂਨਦਾਨ ਕੈਂਪ ਉਦਣ ਹੋਊਗਾ ਜਿੱਦਣ ਆਨੰਦ ਕਾਰਜ?
ਹਾਂਜੀ, 7 ਤਰੀਕ ਨੂੰ ਜੀ।
7 ਤਰੀਕ ਨੂੰ।
ਹਾਂਜੀ, ਹਾਂਜੀ, 7 ਤਰੀਕ ਨੂੰ ਜੀ।
7 ਤਰੀਕ ਨੂੰ ਖੂਨਦਾਨ ਕੈਂਪ ਵੀ ਲੱਗਣਾ ਹੈਗਾ ਤੇ ਜਿਹੜੇ ਲੋਕ ਵਿਆਹ ਜਿਨ੍ਹਾਂ ਦੇ ਹੋਣੇ ਆ, ਅਸੀਂ ਕਹਿੰਦੇ ਹਾਂ ਖੂਨਦਾਨ ਮਹਾਂਦਾਨ ਤੇ ਹਰੇਕ ਨੇ ਦਾਨ ਵੀ ਕਰਕੇ ਜਾਣਾ ਹੈਗਾ ਤੇ ਦਾਨ ਦੂਜਾ ਵੀ ਚੱਲ ਰਿਹਾ ਹੈ। ਤੇ ਬਾਈ ਹੋਰਾਂ ਨੇ ਇੱਥੇ ਲਗੋ ਹੁਣੇ ਹੁਣੇ 2-2.5 ਲੱਖ ਰੁਪਏ ਦਾ ਦਾਨ ਵੀ ਹੋ ਚੁੱਕਿਆ ਤੇ ਨਾਲ ਦੁਕਾਨਦਾਰਾਂ ਦਾ ਸਹਿਯੋਗ ਰਹਿੰਦਾ। ਹਾਂਜੀ ਖਲਾਰਾ ਜੀ, ਕੀ ਜਿੱਦਾਂ ਸੋਢੀ ਸਾਹਿਬ ਹਰ ਵਾਰ ਉਪਰਾਲਾ ਕਰ ਦਿੰਦੇ, ਦੇਵੋਗੇ ਸਹਿਯੋਗ ਇਸ ਵਾਰ ਫਿਰ?
ਹਾਂਜੀ, ਜੈ ਮਾਤਾ ਦੀ। ਜਿਹੜਾ ਸੋਢੀ ਸਾਹਿਬ ਕਰਦੇ ਪਏ ਨੇ, ਬਹੁਤ ਵਧੀਆ, ਸਾਨੂੰ ਵੀ ਬਹੁਤ ਵਧੀਆ ਚੰਗਾ ਲੱਗਿਆ। ਬਾਕੀ ਮਾਤਾ ਰਾਣੀ ਕਿਰਪਾ ਕਰੇ, ਚਲੋ ਜੋ ਵੀ ਕਿਸੇ ਦਾ ਗਰੀਬ ਲੜਕੀ ਸ਼ਾਦੀ, ਬਹੁਤ ਵਧੀਆ ਉਪਰਾਲਾ। ਹਾਂਜੀ।
ਬਿਲਕੁਲ ਜੀ, ਉਪਰਾਲਾ ਵਧੀਆ ਤੇ ਰੋਡ ਤੇ ਹੀ ਸਮਾਗਮ ਇਹਨਾਂ ਦਾ ਚੱਲਦਾ ਹੈ। ਇਹਨਾਂ ਦੀ ਸ਼ਾਪ ਹੈ ਸੋਢੀ ਟੈਂਟ ਹਾਊਸ, ਜਿੱਥੇ 3 ਦਿਨ ਦਾ ਭੰਡਾਰਾ ਚੱਲਣਾ ਤੇ ਲਾਸਟ ਦਿਨ ਯਾਨੀ ਕਿ 7 ਤਰੀਕ ਨੂੰ ਆਨੰਦ ਕਾਰਜ ਕੀਤੇ ਜਾਣੇ 11 ਲੜਕੀਆਂ ਦੇ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।